ਅੰਮ੍ਰਿਤਸਰ, ਅੱਜ ਲੋਕ ਸਭਾ ਦੀਆਂ ਚੋਣਾਂ ਦੇ ਆਜ਼ਾਦ ਉਮੀਦਵਾਰ ਰਜਿੰਦਰ ਕੁਮਾਰ ਸ਼ਰਮਾਂ ਨੇ ਸ਼੍ਰੀ ਹਰਿਗੋਬਿੰਦਪੁਰਾ ਗੁਰੂ ਕੀ ਵਡਾਲੀ ਵਿਖੇ ਇਲਾਕਾ ਨਿਵਾਸੀਆਂ ਨੂੰ ਚੋਣ ਨਿਸ਼ਾਨ ਬੰਸਰੀ ਤੇ ਬਟਨ ਦਬਾ ਕੇ ਵੋਟ ਪਾਉਣ ਦੀ ਅਪੀਲ ਕੀਤੀ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਬੰਸਰੀ ਤੇ ਮੋਹਰ ਲਾਉਣੀ ਆ। ਮੋਹਰ ਕਿੱਥੇ ਲਾਉਣੀ ਆ? ਮੋਹਰ ਕਿੱਥੇ ਲਾਉਣੀ ਆ? ਰਜਿੰਦਰ ਸ਼ਰਮਾ, ਰਜਿੰਦਰ ਸ਼ਰਮਾ।
ਕੀ ਫਤਿਹ। ਮੈਨੂੰ ਜੋ ਵੀ ਮੇਰੇ ਇਹਨਾਂ ਵੀਰਾਂ ਨੇ, ਮਨੀ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਪਾਰਟੀ ਦੇ, ਔਰ ਆਪਣੇ ਜਸਵੀਰ ਜੀ ਇਹ ਸਾਡੇ ਪ੍ਰਭਾਵੀ ਨੇ, ਔਰ ਸਿੰਘ ਜੀ ਸਾਡੇ ਨਾਲ ਪਾਰਟੀ ਦੇ ਵਿੱਚ ਵੀ ਨੇ, ਔਰ ਹੋਰ ਵੀ ਬੜੀਆਂ ਬੜੀਆਂ ਮਹਾਨ ਹਸਤੀਆਂ ਨੇ, ਕਿਉਂਕਿ ਸਮਾਂ ਵੀ ਬਹੁਤ ਥੋੜ੍ਹਾ ਸੀ, ਇਸ ਕਰਕੇ ਜੋ ਵੀ ਜਿੰਨਾ ਵੀ ਪਾਰਟੀ ਨੇ ਡਿਊਟੀ ਲਾਈ, ਮੈਂ ਭੈਣ ਜੀ ਸਿਰਫ 2 ਮਿੰਟ ਤੁਹਾਡੇ ਤੋਂ ਨਹੀਂ ਕਿ ਜੋ ਵਾਅਦੇ ਕਰਕੇ ਜਾਵਾਂਗੇ ਤੇ ਉਹ ਪੂਰੇ ਨਹੀਂ ਕਰਾਂਗੇ। ਜਿਵੇਂ ਜਿਵੇਂ ਬਹੁਤ ਪਾਰਟੀਆਂ ਬਹੁਤ ਕੁਝ ਕਹਿ ਰਹੀਆਂ ਨੇ, ਪਹਿਲਾਂ ਆਮ ਆਦਮੀ ਪਾਰਟੀ ਆਈ ਜੀ, ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਹੁਣ ਕੱਲ੍ਹ ਰਾਹੁਲ ਗਾਂਧੀ ਜੀ ਅੰਮ੍ਰਿਤਸਰ ਦੇ ਵਿੱਚ ਆਣ ਕੇ ਇਹ ਅਨਾਉਂਸ ਕਰ ਗਏ ਜੀ, ਅਸੀਂ 85-8500 ਰੁਪਈਆ ਹਰ ਘਰ ਦੇ ਵਿੱਚ ਇੱਕ, ਜਦੋਂ ਕਿ ਮੈਨੂੰ ਪਤਾ ਇਹ ਹੋ ਹੀ ਨਹੀਂ ਸਕਦਾ। ਜੇ ਢਾਈਆਂ ਸਾਲਾਂ 'ਚ ਹਜ਼ਾਰ ਹਜ਼ਾਰ ਰੁਪਈਆ ਨਹੀਂ ਮਿਲਿਆ ਤੇ 85-8500 ਰੁਪਈਆ ਕਿੱਥੋਂ ਮਿਲ ਜਾਣਾ? ਬਿਲਕੁਲ ਜਿਹੜੇ ਝੂਠ ਦੇ ਪੁਲੰਦੇ ਆ, ਉਹ ਸਾਡੇ ਕੋਲੋਂ ਬਿਲਕੁਲ ਬਰਦਾਸ਼ਤ ਨਹੀਂ ਹੁੰਦੇ ਔਰ ਨਾ ਅਸੀਂ ਇਹ ਬਰਦਾਸ਼ਤ। ਗੁਰੂ ਨਗਰੀ ਦੀ ਮੇਰੀ ਕੋਈ ਸੇਵਾ ਲੱਗੀ ਕਿ ਗੁਰੂ ਨਗਰੀ ਦੇ ਵਾਸੀਆਂ ਨੇ ਮੈਨੂੰ ਲੋਕ ਸਭਾ ਦੇ ਵਿੱਚ ਜਿਤਾ ਕੇ ਬਿਠਾਇਆ ਤੇ ਜਿੰਨੀਆਂ ਵੀ ਸਾਡੀਆਂ ਭੈਣਾਂ ਨੇ, ਕਈਆਂ ਨੇ ਟੇਲਰਿੰਗ ਕਟਿੰਗ ਦੇ ਡਿਪਲੋਮੇ ਕੀਤੇ ਨੇ, ਕੋਰਸ, 4-4 ਲੱਖ ਰੁਪਏ ਲੋਨ ਦਾ ਜਿਹੜਾ ਅਸੀਂ ਬਾਹਰ ਦੇ ਸਟੇਟਾਂ ਦੇ ਵਿੱਚੋਂ ਲਿਆ ਕੇ ਨੌਕਰੀਆਂ ਦੇ ਦਿੱਤੀਆਂ, ਲੇਕਿਨ ਕਿ ਆਮ ਆਦਮੀ ਪਾਰਟੀ ਨੂੰ ਇਹਨਾਂ ਜਿਤਾਇਆ। ਲੇਕਿਨ ਜੇ ਇਹਨਾਂ ਵਿਸ਼ਵਾਸ, ਜਿੱਤ ਮੈਂ ਪਹਿਲਾਂ ਵੀ ਸੇਵਾਦਾਰ ਸੀ, ਅੱਜ ਵੀ ਆ ਤੇ ਅਗਾਂਹ ਵੀ ਤੁਹਾਡੀ ਸੇਵਾ ਮੈਂ ਕਰਦਾ ਰਹੂੰਗਾ। ਇਹ ਅੱਜ ਦੀ ਜਿਹੜੀ ਮੀਟਿੰਗ ਸੀ ਸਾਡੇ ਮਣੀ ਪ੍ਰਧਾਨ ਦੀ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਸ਼ਿਵ ਸੈਨਾ ਤੋਂ, ਇਹਨਾਂ ਨੇ ਮੈਨੂੰ ਸਮਰਥਨ ਦੇਣ ਲਈ ਅੱਜ ਇਹ ਮੀਟਿੰਗ ਸੱਦੀ ਕਿ ਇਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਅੱਜ ਅਸੀਂ ਸ਼੍ਰੀ ਹਰਗੋਬਿੰਦਪੁਰਾ ਗਲੀ ਨੰਬਰ 3 ਵਡਾਲੀ ਰੋਡ ਛੇਹਰਟਾ ਦੇ ਵਿੱਚ ਖੜੇ ਹਾਂ। ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਭਾਵੀ ਜਸਬੀਰ ਜੀ ਔਰ ਸਾਡੇ ਵੀਰ ਜੀ ਇੱਧਰ ਸ਼ਮਸ਼ੇਰ ਸਿੰਘ ਜੀ ਔਰ ਹੋਰ ਵੀ ਬੜੀਆਂ ਮਹਾਨ ਹਸਤੀਆਂ ਬੈਠੀਆਂ ਨੇ। ਮਣੀ ਵੀਰ ਮੇਰਾ ਜ਼ਿਲ੍ਹਾ ਪ੍ਰਧਾਨ ਹੈ ਅੰਮ੍ਰਿਤਸਰ ਤੋਂ। ਮੈਂ ਅੱਜ ਦੀ ਇਹ ਜਿਹੜੀ ਮੀਟਿੰਗ ਇਹਨਾਂ ਰੱਖੀ ਸੀ, ਮੈਨੂੰ ਇਹਨਾਂ ਸਮਰਥਨ ਦਿੱਤਾ। ਮੇਰਾ ਜਿਹੜਾ ਚੋਣ ਨਿਸ਼ਾਨ ਸੀ ਉਹ ਬੰਸਰੀ ਆ, ਲੇਕਿਨ ਮੈਂ ਲੋਕਾਂ ਵਾਂਗੂ ਝੂਠੇ ਵਾਅਦੇ ਨਹੀਂ ਕੀਤੇ ਜਿਵੇਂ ਜਿਵੇਂ ਪਾਰਟੀਆਂ ਕਰਦੀਆਂ ਕਿ ਅੱਜ ਕਹਿ ਕੇ ਸਵੇਰੇ ਮੁੱਕਰ ਜਾਣਾ। ਹੁਣ ਇਹ ਨਵਾਂ ਵਾਅਦਾ ਜਿਹੜਾ ਮਾਰਕੀਟ ਦੇ ਵਿੱਚ ਆ ਗਿਆ ਕਿ ਰਾਹੁਲ ਗਾਂਧੀ, ਜੋ ਕਿ ਆਪਣੇ ਆਪ ਨੂੰ ਸੁਪਨੇ ਲੈਂਦੇ ਨੇ ਕਿ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣੂੰ, ਕਹਿੰਦਾ ਕਿ ਮੈਂ 85-8500 ਰੁਪਈਆ ਹਰ ਘਰ ਦੇ ਵਿੱਚ ਹਰ ਜੀਅ ਨੂੰ ਦਊਂਗਾ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਾਂਗਰਸ ਵਾਲਿਓ ਕਿ 1984 ਦੇ ਵਿੱਚ ਸਾਡੇ ਜੋ ਸਿੱਖ ਪਰਿਵਾਰਾਂ ਦੇ ਨਾਲ ਜੋ ਕੁਝ ਦਿੱਲੀ 'ਚ ਹੋਇਆ, ਉਹ ਤੇ ਅਜੇ ਤੱਕ ਇਨਸਾਫ ਦਵਾ ਨਹੀਂ ਸਕੇ ਤੁਸੀਂ। ਪਹਿਲਾਂ 70 ਸਾਲ ਤੁਸੀਂ ਇੰਨੇ ਸਾਲ ਰਾਜ ਕੀਤਾ, ਉਦੋਂ ਕਿੱਥੇ ਗਏ ਸੀ? ਉਦੋਂ ਤੇ ਕਿਸੇ ਨੂੰ 8-800 ਰੁਪਈਆ ਵੀ ਨਹੀਂ ਦਿੱਤਾ, ਹੁਣ ਤੁਸੀਂ 8500 ਦੀ ਗੱਲ ਕਰਦੇ ਹੋ। ਲੱਖ ਲਾਹਨਤ ਆ ਇਹੋ ਜਿਹੀਆਂ ਸਰਕਾਰਾਂ ਦੀ ਜਿਹੜੇ ਝੂਠ ਬੋਲ ਕੇ ਧਰਮ ਦੇ ਨਾਂ ਤੇ ਰਾਜਨੀਤੀ ਕਰਦੇ ਆ। ਅਸੀਂ ਬਿਲਕੁਲ ਉਹਨਾਂ ਦੇ ਖਿਲਾਫ ਆ ਔਰ ਮੂੰਹ ਤੋੜ ਜਵਾਬ ਦੇਵਾਂਗੇ। ਔਰ ਮਾਨ ਸਾਹਿਬ, ਮੈਂ ਤੁਹਾਨੂੰ ਵੀ ਇੱਕ ਗੱਲ ਇਹ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਨੌਜਵਾਨੀ ਵੱਲ ਧਿਆਨ ਦਿਓ। ਕਿੰਨੀ ਬੇਰੁਜ਼ਗਾਰੀ ਹੈ ਪੰਜਾਬ ਦੇ ਵਿੱਚ, ਕਿੰਨੇ ਲੋਕ ਇੱਥੋਂ ਕਰਜ਼ੇ ਚੁੱਕ ਚੁੱਕ ਕੇ ਬਾਹਰ ਜਾ ਕੇ ਆਪਣੇ ਆਪ ਨੂੰ ਉੱਥੇ ਨੌਕਰੀਆਂ ਕਰਨ ਡਏ ਨੇ। ਅਗਰ ਇਹਨਾਂ ਨੂੰ ਪੰਜਾਬ 'ਚ ਨੌਕਰੀ ਮਿਲੇ ਤੇ ਕੀ ਜ਼ਰੂਰਤ ਹੈ ਬਾਹਰ ਜਾ ਕੇ ਧੱਕੇ ਖਾਣ ਦੀ? ਤੁਸੀਂ ਬਾਹਰ ਦੀਆਂ ਸਟੇਟਾਂ ਦੇ ਲੋਕਾਂ ਨੂੰ ਲਿਆ ਕੇ ਇੱਥੇ ਨੌਕਰੀਆਂ ਦੇਈ ਜਾਂਦੇ ਹੋ ਵੀ ਬਹੁਤ ਵਧੀਆ ਜੀ, ਅਸੀਂ ਬਹੁਤ ਪੰਜਾਬ ਦੇ ਵਿੱਚ ਬਦਲਾਅ ਕੀਤਾ, ਬਹੁਤ ਕੁਝ ਕੀਤਾ। ਕੀ ਕੀਤਾ? ਬਦਲਾਅ ਤੁਸੀਂ ਕੀਤਾ ਜ਼ਰੂਰ ਹੈ, ਲੇਕਿਨ ਆਪੋ ਆਪਣੇ ਘਰਾਂ 'ਚ, ਆਮ ਪਬਲਿਕ ਦੇ ਵਿੱਚ ਤੁਸੀਂ ਕੋਈ ਬਦਲਾਅ ਨਹੀਂ ਕੀਤਾ। ਜੇ ਆਪਾਂ ਨਸ਼ੇ ਦੀ ਗੱਲ ਕਰੀਏ ਤੇ ਉਹ ਅੱਗੇ ਨਾਲੋਂ ਵਧਿਆ, ਘਟਿਆ ਨਹੀਂ। ਉਹ ਵੀ ਇਹ ਨਖਿੱਧ ਸਰਕਾਰ ਦੀਆਂ ਨਿਸ਼ਾਨੀਆਂ ਨੇ। ਔਰ ਸਟਾਰਟਿੰਗ ਦੇ ਵਿੱਚ ਇਹਨਾਂ ਨੇ ਸਾਡੇ ਪੰਜਾਬ ਦਾ ਇੱਕ ਹੀਰਾ ਖੋਇਆ, ਸਿੱਧੂ ਮੂਸੇਵਾਲਾ, ਕਿ ਅਨਮੋਲ ਹੀਰਾ ਸੀ। ਕਿੰਨੇ ਕਰੋੜ ਰੁਪਈਆ ਉਹ ਜਿਹੜਾ ਪੰਜਾਬ ਨੂੰ ਇਨਕਮ ਟੈਕਸ ਪੇ ਕਰਦਾ ਸੀ, ਔਰ ਇੱਕ ਨੰਬਰ ਦੇ ਵਿੱਚ ਇਹਨਾਂ ਲੋਕਾਂ ਦੀਆਂ ਨਲਾਇਕੀਆਂ ਦੇ ਨਾਲ ਉਹ ਅਨਮੋਲ ਹੀਰਾ ਅਸੀਂ ਖੋਹ ਲਿਆ, ਲੇਕਿਨ ਫਿਰ ਵੀ ਪੰਜਾਬ ਦੀ ਨੌਜਵਾਨ ਜਿਹੜੀ ਪੀੜ੍ਹੀ ਆ, ਅੱਜ ਵੀ ਉਹਨਾਂ ਦੇ ਨਾਲ ਆ। ਮੈਂ ਇਹੋ ਹੀ ਸਾਰਿਆਂ ਨੂੰ ਤੁਹਾਡੇ ਮੀਡੀਆ ਦੇ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜੀ ਵੋਟ ਹੈ ਬਹੁਤ ਕੀਮਤੀ ਆ, ਇਹਨੂੰ ਕਿਸੇ ਸ਼ਰਾਬ ਦੀ ਬੋਤਲ ਤੇ ਨਾ ਵੇਚ ਦਿਓ, ਕਿਤੇ 5 ਕਿਲੋ ਆਟੇ ਦੀ ਗੁੱਥੀ ਤੇ ਨਾ ਵੇਚ ਦਿਓ। ਲੋਕੀ ਬਹੁਤ ਝੂਠੇ ਲਾਰੇ ਲਾਉਂਦੇ ਨੇ। ਅਸੀਂ ਤੁਹਾਨੂੰ ਇਹ ਵਾਅਦਾ ਕਰਦੇ ਹਾਂ ਕਿ ਜੋ ਕਵਾਂਗੇ ਉਹ ਕਰਾਂਗੇ। ਹਾਰ ਜਿੱਤ ਬਣੀ ਆ, ਕੋਈ ਵੀ ਜਿੱਤ ਸਕਦਾ, ਕੋਈ ਵੀ ਹਾਰ ਸਕਦਾ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਲੇਕਿਨ ਅਸੀਂ ਪਹਿਲ ਦੇ ਆਧਾਰ ਤੇ ਸਾਡੀਆਂ ਜੋ ਭੈਣਾਂ ਵੀ ਬੇਰੁਜ਼ਗਾਰ ਤੁਰੀਆਂ ਫਿਰਦੀਆਂ ਨੇ, ਉਹਨਾਂ ਦੀ ਪਹਿਲ ਦੇ ਆਧਾਰ ਤੇ ਆਪਾਂ ਉਹਨਾਂ ਦੇ ਕੋਈ ਬਿਜ਼ਨਸ ਦਾ ਜਾਂ ਨੌਕਰੀਆਂ ਦਾ ਪ੍ਰਬੰਧ ਕਰਾਂਗੇ ਔਰ ਪੰਜਾਬ ਦੇ ਨੌਜਵਾਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਨੌਕਰੀਆਂ ਦਵਾਵਾਂਗੇ। ਹੋਰ ਵੀ ਬੜਾ ਕੁਛ ਆ, ਬਹੁਤ ਕੁਛ ਆ ਪੰਜਾਬ ਦੇ ਵਿੱਚ ਹੋਣ ਵਾਲਾ, ਲੇਕਿਨ ਇਹ ਜਿਹੜੀ ਨਖਿੱਧ ਸਰਕਾਰ ਆ, ਮੈਂ ਤੇ ਭੈਣਾਂ ਨੂੰ ਇੱਕ ਹੱਥ ਜੋੜੂੰਗਾ ਕਿ ਭੈਣ ਜੀ, ਪਹਿਲਾਂ ਇਹਨਾਂ ਕੋਲ 30-30 ਹਜ਼ਾਰ ਰੁਪਇਆ ਲੈ ਲਿਓ, ਤੁਹਾਡਾ ਜਿਹੜਾ 1000 ਰੁਪਏ ਦੇ ਹਿਸਾਬ ਨਾਲ ਬਣਿਆ, ਤੇ ਫਿਰ ਇਹਨਾਂ ਨੂੰ ਵੋਟਾਂ ਪਾ ਦਿਓ ਜੇ ਪਾਉਣੀਆਂ। ਸੇਵਾਦਾਰ ਜਿਹੜਾ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ।
ਮੇਰਾ ਨਾਮ ਜਗਤਾਰ ਘੁੰਮਣੀ ਜੀ, ਸ਼ਿਵ ਸੈਨਾ ਜ਼ਿਲ੍ਹਾ ਪ੍ਰਧਾਨ ਮੈਂ ਅੰਮ੍ਰਿਤਸਰ ਤੋਂ। ਆਪਣੇ ਰਜਿੰਦਰ ਸ਼ਰਮਾ ਜੀ ਸਾਡੇ ਕੋਲ ਆਏ ਨੇ, ਅਸੀਂ ਜੀ ਆਇਆਂ ਕਹਿੰਦੇ ਇਹਨਾਂ ਨੂੰ ਔਰ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਔਰ ਜਿੱਥੋਂ ਤੱਕ ਉਹ ਵੀ ਆਪਾਂ ਇਹਨਾਂ ਦੀ ਸੇਵਾ ਕਰਾਂਗੇ, ਜੋ ਵੀ ਸਾਡੀ ਸੇਵਾ ਲਾਣਗੇ। ਔਰ ਉੱਪਰੋਂ ਵੀ ਚਲੋ ਆਪਾਂ ਨੂੰ ਆਰਡਰ ਨੇ ਜੋ ਹੈਗੇ ਨੇ, ਆਪਾਂ ਇਹਨਾਂ ਦੇ ਨਾਲ ਹੈ। ਔਰ ਮੇਰੇ ਸਾਰੇ ਜਿੰਨੇ ਵੀ ਸਾਰੇ ਸਾਥੀ ਜਿਹੜੇ ਮੇਰੇ ਭੈਣ ਭਰਾ ਨੇ, ਇਹ ਵੀ ਮੇਰੇ ਨਾਲ ਨੇ। ਜਿੱਥੇ ਕਹਿਣਗੇ ਆਪਾਂ ਉੱਥੇ ਹੀ ਆਪਾਂ ਇਹਨਾਂ ਦੀ ਸੇਵਾ ਕਰਾਂਗੇ, ਮੁਰਲੀ ਨੂੰ ਮੋਹਰ ਲਵਾਵਾਂਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਮਸ਼ੇਰ ਸਿੰਘ ਜੀ। ਅਸੀਂ ਇਹ ਕਹਿਣਾ ਚਾਹੁੰਦੇ ਸਾਰੇ ਜਾਣੇ ਇਲਾਕਾ ਵਾਸੀਆਂ ਨੂੰ, ਸਰ ਰਜਿੰਦਰ ਕੁਮਾਰ ਸ਼ਰਮਾ ਜੀ ਨੂੰ, ਬੌਂਸਰੀ ਨੂੰ ਵੋਟ ਪਾਓ। ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ।